ਇਹ ਮੈਡਮ ਪਰਮਜੋਤ ਕੌਰ ਤੇ ਚੇਅਰਮੈਨ ਮੋਹਾਲੀ।
ਦੋ ਪੱਤਰ ਅਨਾਰਾਂ ਦੇ, ਦੋ ਪੱਤਰ ਅਨਾਰਾਂ ਦੇ, ਸਾਡੀ ਗਲੀ ਲੰਘ ਮਾਹੀਆ, ਦੁੱਖ ਟੁੱਟਣ ਬਿਮਾਰਾਂ ਦੇ। ਸਾਡੀ ਗਲੀ ਲੰਘ ਮਾਹੀਆ, ਦੁੱਖ ਟੁੱਟਣ ਬਿਮਾਰਾਂ ਦੇ। ਸ਼ੁਕਰੀਆ ਮੈਮ।
ਜਿਹੜਾ ਦਿਖਦਾ ਨਹੀਂ ਹੈ, ਪਰ ਅੰਦਰ ਇਹਦਾ ਵਾਕਈ ਰੱਬ ਦਾ ਰੂਪ ਹੈ। ਤੇ ਤੁਸੀਂ ਤਾਂ ਬਹੁਤ ਕਿਸਮਤ ਵਾਲੇ ਹੋ ਤੇ ਤੀਆਂ ਦੀ ਵਧਾਈ ਹੋਵੇ ਸਾਰਿਆਂ ਨੂੰ। ਤੁਹਾਨੂੰ ਵੀ ਮੈਮ, ਚਲੋ।
ਪੱਤੀਆਂ ਬਾਹੀਂ ਚੂੜਾ ਚੜ੍ਹ ਕੇ ਗਿੱਧਾ ਜੱਟੀਆਂ ਦਾ, ਵੇਖ ਸ਼ੌਕੀਨਾ ਖੜ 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 ਕੇ ਗਿੱਧਾ ਜੱਟੀਆਂ ਦਾ। ਨੀ ਤੂੰ ਨਾ
ਉਹਨਾਂ ਦਾ ਹੌਸਲਾ ਅਫਜ਼ਾਈ ਔਰ ਤਾੜੀਆਂ ਦੀ ਆਵਾਜ਼ ਮੈਨੂੰ ਲੱਗਦਾ ਹੈ ਕਿ ਰੁਕਣੀ ਨਹੀਂ ਚਾਹੀਦੀ ਜਦ ਤੱਕ ਉਹ ਆਪਣੀ ਜਗ੍ਹਾ ਤੇ ਤਸ਼ਰੀਫ ਨਹੀਂ ਰੱਖਦੇ।
ਆਓ ਮੈਮ।
ਮੈਡਮ ਜੀ।
ਮੁੱਖ ਮਹਿਮਾਨ ਬੀਬੀ ਜਸਵੰਤ ਕੌਰ, ਪਤਨੀ ਸਰਦਾਰ ਕੁਲਵੰਤ ਸਿੰਘ, ਐਮਐਲਏ ਮੋਹਾਲੀ, ਇਸ ਵਿਹੜੇ ਵਿੱਚ ਪਹੁੰਚਣ ਤੇ ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ ਤੇ ਜ਼ੋਰ
ਭੁੱਲ ਗਈ, ਮਾਰੀ ਨਾ ਲੂਣ ਭੁੱਲ ਗਈ, ਖਿਚੜੀ ਚ ਵੇ ਲੂਣ ਭੁੱਲ ਗਈ, ਮਾਰੀ ਨਾ ਲੂਣ ਭੁੱਲ ਗਈ। ਜੇ ਤੂੰ ਮਾਰੀ ਸੋਟੀ ਵੇ, ਫਿਰ ਮੈਂ ਨਾ ਤੇਰੀ ਵਹੁਟੀ ਵੇ। ਜੇ ਤੂੰ ਮਾਰੀ ਸੋਟੀ ਵੇ, ਫਿਰ ਮੈਂ ਨਾ ਤੇਰੀ ਵਹੁਟੀ ਵੇ। ਲੂਣ ਭੁੱਲ ਗਈ, ਖਿਚੜੀ ਚ ਵੇ ਲੂਣ ਭੁੱਲ ਗਈ, ਮਾਰੀ ਨਾ ਲੂਣ ਭੁੱਲ ਗਈ, ਖਿਚੜੀ ਚ ਵੇ ਲੂਣ ਭੁੱਲ ਗਈ, ਮਾਰੀ ਨਾ ਲੂਣ ਭੁੱਲ ਗਈ। ਜੇ ਤੂੰ ਮਾਰਿਆ ਹੱਥਾਂ ਵੇ, ਮੈਂ ਨਹੀਂ ਰਹਿਣਾ ਤੇਰੇ ਜੱਟਾ ਵੇ। ਜੇ ਤੂੰ ਮਾਰਿਆ ਹੱਥਾਂ ਵੇ, ਮੈਂ ਨਹੀਂ ਰਹਿਣਾ ਤੇਰੇ ਜੱਟਾ ਵੇ। ਲੂਣ ਭੁੱਲ ਗਈ ਖਿਚੜੀ ਚ ਵੇ, ਲੂਣ ਭੁੱਲ ਗਈ, ਮਾਰੀ ਨਾ ਲੂਣ ਭੁੱਲ ਗਈ। ਖਿਚੜੀ ਚ ਵੇ ਲੂਣ ਭੁੱਲ ਗਈ, ਮਾਰੀ ਨਾ ਲੂਣ ਭੁੱਲ ਗਈ। ਸਾਧਾਂ ਦੇ ਡੇਰੇ ਮੁੰਡਾ ਸਾਰ ਪਾਸਾ ਖੇਡਦਾ, ਸਾਧਾਂ ਦੇ ਡੇਰੇ ਮੁੰਡਾ।
ਦਾ ਇੱਕ ਸਾਧ ਸੁਣੀਂਦਾ, ਕਰ ਕਰ ਜਿਸ ਦੀ ਸੋਭਾ, ਬਈ ਆਂਦੀ ਜਾਂਦੀ ਨੂੰ ਘੜਾ ਚੁਕਾਉਂਦਾ, ਆਂਦੀ ਜਾਂਦੀ ਨੂੰ ਘੜਾ ਚੁਕਾਉਂਦਾ, ਮਗਰ ਮਾਰਦਾ ਗੋਡਾ। ਲੱਕ ਮੇਰਾ ਪਤਲਾ ਜਿਹਾ, ਭਾਰ ਸਹਿਣ ਨਾ ਜੋਗਾ।
ਲੱਕ ਮੇਰਾ ਪਤਲਾ ਜਿਹਾ, ਭਾਰ ਸਹਿਣ ਨਾ ਜੋਗਾ। ਲੱਕ ਮੇਰਾ ਪਤਲਾ ਜਿਹਾ, ਭਾਰ ਸਹਿਣ ਨਾ ਜੋਗਾ।
ਜਿਸ ਤਰ੍ਹਾਂ ਕਾਲੋ ਮੈਡਮ ਨੇ ਕਿਹਾ ਸੀ, ਬਹੁਤ ਵਧੀਆ, ਪਟਵਾਰੀ ਸਾਹਿਬ ਬਾਰੇ। ਪਟਵਾਰੀ ਸਾਹਿਬ, ਸੁਣ ਲਿਓ ਹੁਣ ਇੱਕ ਮਿੰਟ। ਹੁਣ ਅੱਜ ਤਾਂ ਇਹ ਤੀਆਂ ਤੇ ਗੱਲਾਂ ਮਾਰੀ ਜਾਂਦੇ ਨੇਗੇ, ਕਿਉਂਕਿ ਹੁਣ ਐਮਸੀ ਨੇ ਨਾ, ਬੜੀ ਚੱਲਦੀ ਹੈ ਇਹਨਾਂ ਦੀ। ਜਦੋਂ ਭਾਈ ਇਹਨਾਂ ਦੀ ਬੇਟੀ ਦਾ ਵਿਆਹ ਸੀ, ਇਹਨਾਂ ਨੇ ਸਾਨੂੰ ਬੁਲਾ ਲਿਆ। ਬੁਲਾ ਕੇ ਸਾਨੂੰ ਕਹਿੰਦੇ, ਭਾਈ ਸਾਰੇ ਸਗਨ ਸਾਰਥ ਸਾਡੇ ਪਹਿਲਾਂ ਹੀ ਹੁੰਦੇ ਆ। ਤੇ ਅਸੀਂ ਵੀ ਸੋਚਿਆ ਵੀ ਚਲੋ ਵਧੀਆ ਹੋਣਾ, ਵੀ ਚਲੋ ਏਦਾਂ ਹੀ ਚੱਲਦਾ ਹੈਗਾ ਇਹਨਾਂ ਦੇ, ਕਿਉਂਕਿ ਬਠਿੰਡੇ ਇੱਧਰਲੇ ਏਰੀਏ ਨੂੰ, ਸਾਡੇ ਏਰੀਏ ਨੂੰ ਬਿਲੋਂਗ ਕਰਦੇ ਆ ਨਾ। ਅਸੀਂ ਭਾਈ ਸਾਰਿਆਂ ਨੇ, ਜਸਵੰਤ ਮੈਡਮ, ਅਸੀਂ ਸਾਰਿਆਂ ਨੇ ਇਹਨਾਂ ਨੂੰ ਸ਼ਗਨ ਫੜਾਤਾ। ਮੁੜ ਕੇ ਸਾਨੂੰ ਕਹੀ ਜਾਣ ਵੀ ਤੁਸੀਂ ਗੀਤ ਗਾਓ, ਗੀਤ ਗਾਓ। ਹੁਣ ਭੁੱਖੇ ਢਿੱਡ ਗੀਤ ਥੋੜਾ ਗਾਇਆ ਜਾਂਦਾ, ਸਵੇਰ ਦੇ ਬੈਠੇ ਸ਼ਾਮ ਹੋ ਗਈ। ਫੇਰ ਹਾਰ ਕੇ ਕੁਛ ਨਹੀਂ ਦਿੱਤਾ ਹੈਗਾ। ਫੇਰ ਹਾਰ ਕੇ ਸਾਨੂੰ ਗੀਤ ਗਾਉਣਾ ਪਿਆ। ਮੈਂ ਜਸਵੰਤ ਜੀ ਨੂੰ ਕਿਹਾ, ਮੈਂ ਕਿਹਾ ਆਹੀ ਗੀਤ ਗਾਓ। ਸੱਚ ਦੇ ਵਚਨ ਵਿੱਚ ਪੀਪਾ ਬਈ ਲੱਡੂਆਂ ਨੂੰ ਜਿੰਦਾ ਲਾ ਲਿਆ, ਪਾਣੀ ਪੀ ਕੇ ਬੁੱਢਾ ਕੀਤਾ ਬਈ ਲੱਡੂਆਂ ਨੂੰ ਜਿੰਦਾ ਲਾ ਲਿਆ, ਪਾਣੀ ਪੀ ਕੇ ਬੁੱਢਾ ਕੀਤਾ ਬਈ ਲੱਡੂਆਂ ਨੂੰ।
ਤੇ ਬੋਲੀ ਖੜਕਣ ਵੰਗਾ ਝਾਂਜਰ ਛਣਕੇ ਵੇ, ਅੱਜ ਧਰਤੀ ਪਾਉਣੀ ਬੋਲੀ। ਜੇ ਕੋਈ ਪੈਣਾ ਹੋਵੇ ਪੈ ਜੇ, ਸਾਨੂੰ ਰੱਬ ਯਾਦ ਨਹੀਂ ਵੇ ਅੱਜ ਅੱਲ੍ਹੜਾਂ ਦੇ, ਅੱਲ੍ਹੜਾਂ ਦੇ। ਰੱਬ ਯਾਦ ਨਹੀਂ ਵੇ ਅੱਜ ਜੱਟੀਆਂ ਦੇ, ਜੱਟੀਆਂ ਦੇ। ਰੱਬ ਯਾਦ ਨਹੀਂ ਵੇ ਅੱਜ ਅੱਲ੍ਹੜਾਂ ਦੇ, ਅੱਲ੍ਹੜਾਂ ਦੇ। ਰੱਬ ਯਾਦ ਨਹੀਂ ਵੇ ਅੱਜ ਜੱਟੀਆਂ ਦੇ, ਜੱਟੀਆਂ ਦੇ।
ਆਉਣ ਜਾਣ ਦੀਆਂ ਬੁੜਕਾਂ ਰੱਖਦਾ ਜਿਗਰ ਯਾਰ ਪੁਰਾਣਾ, ਆਉਣ ਜਾਣ ਦੀਆਂ ਬੁੜਕਾਂ ਰੱਖਦਾ ਜਿਗਰ ਯਾਰ ਪੁਰਾਣਾ ਵੇ।
ਲੜਦਾ ਤੇ ਲਾ ਦੇ ਲਾ ਦੇ ਤੇ ਲਾ ਦੇ ਲਾ ਦੇ ਕਰਦਾ ਨੀ ਲਾ ਦੇ।
ਭੁੱਲ ਗਈ ਮਾਰੀ ਨਾ ਲੂਣ ਭੁੱਲ ਗਈ, ਖਿਚੜੀ ਚ ਵੇ ਲੂਣ ਭੁੱਲ ਗਈ, ਮਾਰੀ ਨਾ ਲੂਣ ਭੁੱਲ ਗਈ। ਜੇ ਤੂੰ ਮਾਰੀ ਸੋਟੀ ਵੇ, ਫਿਰ ਮੈਂ ਨਾ ਤੇਰੀ ਵਹੁਟੀ ਵੇ। ਜੇ ਤੂੰ ਮਾਰੀ ਸੋਟੀ ਵੇ, ਫਿਰ ਮੈਂ ਨਾ ਤੇਰੀ ਵਹੁਟੀ ਵੇ। ਲੂਣ ਭੁੱਲ ਗਈ ਖਿਚੜੀ ਚ ਵੇ ਲੂਣ ਭੁੱਲ ਗਈ, ਮਾਰੀ ਨਾ ਲੂਣ ਭੁੱਲ ਗਈ, ਖਿਚੜੀ ਚ ਵੇ ਲੂਣ ਭੁੱਲ ਗਈ, ਮਾਰੀ ਨਾ ਲੂਣ ਭੁੱਲ ਗਈ। ਜੇ ਤੂੰ ਮਾਰਿਆ ਹੱਥਾਂ ਵੇ, ਮੈਂ ਨਹੀਂ ਰਹਿਣਾ ਤੇਰੇ ਜੱਟਾ ਵੇ। ਜੇ ਤੂੰ ਮਾਰਿਆ ਹੱਥਾਂ ਵੇ, ਮੈਂ ਨਹੀਂ ਰਹਿਣਾ ਤੇਰੇ ਜੱਟਾ ਵੇ। ਲੂਣ ਭੁੱਲ ਗਈ ਖਿਚੜੀ ਚ ਵੇ ਲੂਣ ਭੁੱਲ ਗਈ, ਮਾਰੀ ਨਾ ਲੂਣ ਭੁੱਲ ਗਈ, ਖਿਚੜੀ ਚ ਵੇ ਲੂਣ ਭੁੱਲ ਗਈ, ਮਾਰੀ ਨਾ ਲੂਣ ਭੁੱਲ ਗਈ।
ਜੀ, ਪਹਿਲਾਂ ਤਾਂ ਇਸ ਤੀਜ ਦੇ ਤਿਉਹਾਰ ਦੀਆਂ ਦੁਨੀਆ 'ਚ ਵਸਦੇ, ਪੰਜਾਬ 'ਚ ਵਸਦੇ, ਪੂਰੇ ਦੇਸ਼ ਭਰ 'ਚ ਵਸਦੀਆਂ ਮਹਿਲਾਵਾਂ ਨੂੰ ਇਸ ਦਿਨ ਦੀ ਬਹੁਤ-ਬਹੁਤ ਵਧਾਈ। ਪੂਰਾ ਮਹੀਨਾ ਇਹ ਬੜੇ ਧੂਮ-ਧਾਮ ਨਾਲ ਲੇਡੀਜ਼ ਨੇ ਮਨਾਇਆ ਹੈਗਾ ਤੇ ਸਾਰੇ ਇਦਾਂ ਹੀ ਹੱਸਦੇ ਵਸਦੇ ਰਹਿਣ, ਇਹੀ ਸਾਡੀ ਕਾਮਨਾ ਹੈ। ਪੰਜਾਬ ਸਰਕਾਰ ਵੱਲੋਂ ਮੈਂ ਸਾਰੀਆਂ ਮਹਿਲਾਵਾਂ ਨੂੰ ਇੱਕ ਵਾਰੀ ਫਿਰ ਤੋਂ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦੀ ਹਾਂ।
ਸੋ ਮੈਮ, ਤੁਸੀਂ ਵੀ ਪਹੁੰਚੇ ਹੋ ਇਸ ਪ੍ਰੈਸ ਕਲੱਬ ਹਮੇਸ਼ਾ ਕੋਈ ਨਾ ਕੋਈ ਉਪਰਾਲਾ ਕਰਦਾ ਰਹਿੰਦਾ ਹੈ। ਸੋ ਬਹੁਤ ਹੀ ਵੱਡਾ ਉਪਰਾਲਾ ਕੀਤਾ ਅੱਜ ਪ੍ਰੈਸ ਕਲੱਬ ਵੱਲੋਂ ਤੀਆਂ ਦਾ ਤਿਉਹਾਰ ਮਨਾਉਣ ਦਾ, ਕਿਉਂਕਿ ਕੀਮਤੀ ਟਾਈਮ ਕੱਢ ਕੇ ਇਹਨਾਂ ਨੇ ਸਪੈਸ਼ਲ ਅੱਜ ਤਿਆਰੀ ਕੀਤੀ ਹੈ। ਸੋ ਉਸ ਬਾਰੇ ਤੁਸੀਂ ਕੀ ਕਹੋਗੇ?
ਪਹਿਲਾਂ ਤਾਂ ਤੀਜ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਇਹ ਤੀਆਂ ਦਾ ਤਿਉਹਾਰ ਲੇਡੀ ਲਈ ਬਹੁਤ ਮਤਲਬ ਮਨ ਨੂੰ ਭਾਅ ਪਾਉਂਦਾ ਹੈ। ਲੇਡੀ ਵਾਸਤੇ ਇੱਕ ਸਾਵਣ ਦਾ ਮਹੀਨਾ ਪੂਰੇ ਸਾਲ ਦੇ ਵਿੱਚ ਆਉਂਦਾ ਹੈ, ਜਿਹਨੂੰ ਔਰਤਾਂ ਬਹੁਤ ਸਮੇਂ ਤੋਂ ਵੇਟ ਕਰਦੀਆਂ ਨੇ। ਸੋਹਣੇ ਕੱਪੜੇ ਪਾਉਣੇ, ਗਹਿਣੇ ਨਾਲ ਸਜ ਕੇ ਚਾਰ ਚੰਦ ਲਾਉਂਦੀਆਂ ਨੇ ਤੇ ਅਸੀਂ ਆਪਣੇ ਪੰਜਾਬੀ ਸੱਭਿਆਚਾਰ ਨੂੰ ਦਾਨ ਕਰਦੇ ਹਾਂ ਇਹ ਅੱਗੇ ਕਾਮਯਾਬ ਰੱਖਣ ਵਾਸਤੇ। Thank you.
So ma'am, ਤੁਸੀਂ ਵੀ ਕੀ ਕਹਿਣਾ ਚਾਹੋਗੇ ਤੁਸੀਂ?
ਪਿੰਡਾਂ ਨੂੰ ਇਹ ਸ਼ਹਿਰ ਦੇ ਵਿੱਚ ਤਾਂ ਜਿਹੜੀ ਚਮਕ ਧਮਕ ਹੈ ਮਿਲ ਹੀ ਜਾਂਦੀ ਆ ਕਿ ਸ਼ਹਿਰਾਂ ਦਾ ਜਿਹੜਾ ਰਿਵਾਜ ਹੈ ਤੇ ਰਹਿਣ ਸਹਿਣ ਆ, ਉਹ ਇੱਕ ਅਲੱਗ ਆ ਪਿੰਡਾਂ ਤੋਂ। ਪਰ ਮੈਂ ਪੰਜਾਬ ਦੇ ਪਿੰਡਾਂ ਨੂੰ ਇਹ ਮੈਸੇਜ ਦੇ ਰਹੀ ਹਾਂ, ਜੇ ਕਿਤੇ ਸੁਣਦੇ ਆ ਪ੍ਰਧਾਨ, ਸਰਪੰਚ, ਤੁਸੀਂ ਸਾਰੇ ਸੁਣੋ। ਤੁਹਾਡੇ ਪਿੰਡ ਦੇ ਜਿਹੜੇ ਪਿੱਪਲ ਹੈ ਜਾਂ ਬੋਹੜ ਹੈਗੇ, ਉਹਨਾਂ ਨੂੰ ਸਵਾਰੋ, ਉਹਨਾਂ ਦੇ ਨੀਚੇ ਕੁਝ ਬਣਾਓ, ਜੜ੍ਹ ਦੇ ਆਲੇ ਦੁਆਲੇ ਕੋਈ ਥੜਾ ਬਣਾਓ ਤੇ ਸਾਉਣ ਦੇ ਮਹੀਨੇ ਵਿੱਚ ਤੁਸੀਂ ਉਹ ਰਿਵਾਜ ਵਾਪਸ ਲੈ ਕੇ ਆਓ ਜੋ 60-70 ਸਾਲ ਪੁਰਾਣਾ ਰਿਵਾਜ ਸਾਡਾ ਖਤਮ ਹੁੰਦਾ ਜਾ ਰਿਹਾ। ਆਪਣੇ ਪੰਜਾਬ ਨੂੰ, ਆਪਣੇ ਪਿੰਡਾਂ ਨੂੰ ਸੁਹੱਪਣ ਨਾਲ ਆਬਾਦ ਕਰੋ ਤੇ ਰੌਣਕਾਂ ਲਾਓ ਤੇ ਵਾਪਸ ਲੈ ਕੇ ਆਓ ਪੰਜਾਬ ਨੂੰ। ਆਪਾਂ ਕਹੀ ਜਾਂਦੇ ਆ, ਤੂੰ ਵਾਪਸ ਲੈ ਕੇ ਆ, ਤੂੰ ਕਰ, ਤੂੰ ਕਰ, ਕਿਹਨੇ ਕਰਨਾ? ਪਿੰਡਾਂ ਦਾ ਇੱਕ ਪ੍ਰਧਾਨ ਤੇ ਸਰਪੰਚ ਇੱਕ ਪਿੰਡ 'ਚ ਸ਼ੁਰੂ ਕਰਦਾ ਹੈ ਤੇ ਸ਼ਾਇਦ ਸਾਰੇ ਦੇਖ ਦੇਖ ਕੇ ਸ਼ੁਰੂ ਕਰਨ। ਮੇਰੀ ਤੁਹਾਨੂੰ ਗੁਜ਼ਾਰਿਸ਼ ਇਹੀ ਆ ਕਿ ਸੰਭਲੋ, ਆਪਣਾ ਪੰਜਾਬ ਦਾ ਸੱਭਿਆਚਾਰ ਵਾਪਸ ਲੈ ਕੇ ਆਓ। ਬਹੁਤ ਬਹੁਤ ਪਿਆਰ ਤੁਹਾਨੂੰ ਤੇ ਤੀਆਂ ਦੀਆਂ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ।
ਜੁਗ ਜੀ ਭਾਬੋ ਲੱਗੇ ਵੀਰ ਤੋਂ ਪਿਆਰੀ ਨੀ, ਜੁਗ ਜੀ ਭਾਬੋ ਲੱਗੇ ਵੀਰ ਤੋਂ ਪਿਆਰੀ।
ਸੋ ਮੈਮ, ਇੱਕ ਬੋਲੀ ਤੁਹਾਡੇ ਤੋਂ ਵੀ ਚਾਹੀਦੀ ਹੈ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ।
ਸੋ
ਜਿਹੜਾ ਤੀਆਂ ਦਾ ਤਿਉਹਾਰ ਮਨਾਇਆ ਗਿਆ ਜੀ, ਇਹ ਸਾਡਾ ਪਹਿਲਾ ਪ੍ਰੋਗਰਾਮ ਇੱਥੇ ਸੀਗਾ। ਫਿਰ ਮੋਹਾਲੀ ਪ੍ਰੈਸ ਕਲੱਬ ਵੱਲੋਂ ਸਾਡੀ ਇਹ ਹੋਈ ਵੀ ਅਸੀਂ ਪਹਿਲਾਂ ਵੀ ਲਗਾਤਾਰ ਫੰਕਸ਼ਨ ਕਰਦੇ ਰਹਿੰਦੇ ਹਾਂ ਤੇ ਅਲੱਗ-ਅਲੱਗ ਤਰ੍ਹਾਂ ਦੇ ਕਲਚਰ ਪ੍ਰੋਗਰਾਮ, ਖੇਡਾਂ ਤੇ ਮੈਡੀਕਲ ਔਰ ਮਤਲਬ ਜਿਹੜੇ ਕੈਂਪ, ਅਲੱਗ-ਅਲੱਗ ਤਰ੍ਹਾਂ ਦੇ ਐਕਟੀਵਿਟੀਜ਼ ਕਲੱਬ ਕਰਦਾ। ਤੇ ਇਹਦੇ 'ਚੋਂ ਫਿਰ ਅਸੀਂ ਇਹ ਸੀ ਵੀ ਚਲੋ ਅੱਜ ਇਹ ਤੀਆਂ ਦਾ ਤਿਉਹਾਰ ਆ ਜਿਹੜਾ, ਉਹ ਵੀ ਮਨਾਇਆ ਜਾਣਾ ਚਾਹੀਦਾ। ਤੇ ਸਾਰੇ ਸਾਡੇ ਕਲੱਬ ਦੇ ਜਿਹੜੇ ਮੈਂਬਰ ਸਾਹਿਬਾਨ ਨੇ, ਉਹਨਾਂ ਨੇ ਬੜਾ ਇਹਦੇ ਵਿੱਚ ਉਤਸ਼ਾਹ ਨਾਲ ਹਿੱਸਾ ਲਿਆ ਤੇ ਸਾਰਿਆਂ ਨੇ ਹਿੰਮਤ ਕਰਕੇ ਇਹ ਪ੍ਰੋਗਰਾਮ ਨੇਪਰੇ ਚੜ੍ਹਾਇਆ। ਤੇ ਮੈਂ ਕਲੱਬ ਦਾ ਵੀ ਸਾਡੇ ਸਾਰਿਆਂ ਦਾ ਧੰਨਵਾਦੀ ਹਾਂ। ਸਾਡੇ ਜਿਹੜੇ ਖਾਸ ਕਰਕੇ ਇਸ ਏਰੀਏ ਦੇ ਵਿੱਚ ਜਿਹੜੀਆਂ ਟੀਮਾਂ ਆਈਆਂ ਨੇ, ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ, ਅਸਲ 'ਚ ਸਾਡਾ ਤਾਂ ਉਪਰਾਲਾ ਸੀ, ਪਰ ਕਾਮਯਾਬੀ ਤਾਂ ਇਸ ਪ੍ਰੋਗਰਾਮ ਨੂੰ ਉਹਨਾਂ ਨੇ ਬਖਸ਼ੀ ਹੈ ਜਿਨ੍ਹਾਂ ਲੇਡੀਜ਼ ਨੇ ਇਹ ਪ੍ਰੋਗਰਾਮ ਪਰਫਾਰਮ ਕੀਤਾ ਹੈ। ਤੇ ਮੈਂ ਉਹਨਾਂ ਦਾ ਸਭ ਤੋਂ ਜ਼ਿਆਦਾ ਧੰਨਵਾਦੀ ਹਾਂ। ਤੇ ਇਸ ਤੋਂ ਬਾਅਦ ਮੈਂ ਸਾਡੇ ਜਿਹੜੇ ਇੱਥੇ ਮੁੱਖ ਮਹਿਮਾਨ ਵਜੋਂ ਮੈਡਮ ਜਸਵੰਤ ਕੌਰ, ਪਤਨੀ ਸਰਦਾਰ ਕੁਲਵੰਤ ਸਿੰਘ ਐਮਐਲਏ ਮੋਹਾਲੀ, ਮੈਡਮ ਪ੍ਰਭਜੋਤ ਕੌਰ, ਚੇਅਰਮੈਨ ਜ਼ਿਲ੍ਹਾ ਪਲੈਨਿੰਗ ਬੋਰਡ ਮੋਹਾਲੀ, ਤੇ ਮੈਡਮ ਕਾਹਲੋਂ, ਸਮਾਜ ਸੇਵਿਕਾ ਮੋਹਾਲੀ ਦੇ ਵਿੱਚ, ਇਹਨਾਂ ਨੇ ਵੀ ਸਾਡੇ ਇੱਥੇ ਹਾਜ਼ਰੀ ਭਰੀ ਆ। ਮੈਂ ਇਹਨਾਂ ਦਾ ਵੀ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਐਡਾ ਲੰਬਾ ਸਮਾਂ ਕੱਢ ਕੇ ਸਾਨੂੰ ਨਵਾਜਿਆ। ਤੇ ਸਾਨੂੰ ਸਾਰਿਆਂ ਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਸਾਡੇ ਇਹੋ ਜਿਹੇ ਹੀ ਲੀਡਰ ਚਾਹੀਦੇ ਨੇ ਜਿਹੜੇ ਮਤਲਬ ਲੋਕਾਂ ਦੇ ਵਿੱਚ ਸ਼ਾਮਲ ਹੋ ਕੇ ਉਹਨਾਂ ਵਰਗੇ ਲੱਗਣ, ਉਹਨਾਂ ਤੋਂ ਉੱਪਰ ਨਹੀਂ, ਉਹਨਾਂ ਤੋਂ ਬਹੁਤ ਅਬੱਵ ਨਹੀਂ, ਜਿਹੜੇ ਉਹਨਾਂ ਦੇ ਬਰਾਬਰ ਦੇ ਹੋ ਕੇ ਉਹਨਾਂ ਦੇ ਵਿੱਚ ਨੱਚਦੇ ਖੇਡਦੇ ਨੇ। ਧੰਨਵਾਦ।
ਸੋ ਇਹ ਤੀਆਂ ਦਾ ਤਿਉਹਾਰ ਤਾਂ ਹੀ ਵਧੀਆ ਲੱਗੂਗਾ ਜੇਕਰ ਸਾਡੇ ਜਿਹੜੇ ਚੀਫ ਗੈਸਟ ਹੈ ਉਹ ਬੋਲੀ ਨਾ ਪਾਉਣ। ਸੋ ਪਲੀਜ਼ ਇੱਕ ਅੱਧੀ ਬੋਲੀ ਪਾਉਂਦੀ। ਸੋ ਨਾਲ ਤੁਹਾਡੇ ਹੈਗੇ ਨੇ, ਆਪਾਂ ਇਹਨਾਂ ਤੋਂ ਕਹਾਂਗੇ, ਮੈਮ ਪਲੀਜ਼ ਤੁਸੀਂ ਵੀ ਆਓ, ਕਿਉਂਕਿ